ਇੱਕ ਬੱਚਿਆਂ ਵਾਸਤੇ ਵੀ ਵੈਰਾਈਟੀ ਹੈ, ਕਿਉਂਕਿ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਸਾਡਾ ਖਾਣ ਪਾਣ ਇੰਨਾ ਨਹੀਂ ਵਧੀਆ ਰਹਿ ਗਿਆ ਜੋ ਸਾਡੇ ਅਹ, ਜਿਹੜੇ ਅਹ, ਪੁਰਖੇ ਜਿਹੜੇ ਉਹਨਾਂ ਦਾ ਸੀਗਾ, ਠੀਕ ਹੈ। ਉਹਨਾਂ ਵਾਸਤੇ ਕਿ ਹੁਣ ਕੀ ਆ ਰਿਹਾ ਕਿ ਬੱਚਿਆਂ ਜਿਹੜਾ ਨਿਊਟ੍ਰੀਸ਼ਨ ਲੈਵਲ ਜਿਹੜਾ ਬੱਚਿਆਂ ਦਾ ਕਾਫੀ ਘਟਣ ਡਿਆ, ਉਹਦੇ ਵਾਸਤੇ ਜ਼ਿੰਕ ਜ਼ੈਡ ਐਨ ਵਨ ਕਰਕੇ ਵੈਰਾਈਟੀ ਜਿਹੜੀ ਹੈ ਉਹ ਕੱਢੀ ਹੈ। ਜੇ ਤੁਹਾਨੂੰ ਹੁਣ ਨਹੀਂ ਯਾਦ ਰਹੇਗਾ, ਜਦੋਂ ਤੁਸੀਂ ਬੀਜ ਲੈਣ ਜਾਓਗੇ ਭਾਜੀ ਹੁਣਾਂ ਦਾ ਨੰਬਰ ਲੈ ਲਿਓ, ਅਸੀਂ ਇਹਨਾਂ ਨੂੰ ਦੱਸ ਦਾਂਗੇ ਕਿਹੜੀ ਵੈਰਾਈਟੀ ਹੈ ਕਿਹੜੀ ਨਹੀਂ। ਥੋੜ੍ਹਾ ਜਿਹਾ ਉਹ ਸਿਰਫ ਇਹ ਹੈ ਘਰੇਲੂ ਅਹ, ਵਰਤਣਾ ਜਿਹੜਾ ਸਭ ਤੋਂ ਵਧੀਆ ਰਹਿੰਦਾ ਉਸ ਚੀਜ਼ ਦਾ। ਅੱਠ ਸੌ ਛੱਬੀ ਵੈਰਾਈਟੀ। ਤੇ ਬਾਕੀ ਹੁਣ ਜਿੱਦਾਂ ਆਪਾਂ ਗੱਲ ਕਰਦੇ ਕਿ ਇਸ ਟਾਈਮ ਉੱਤੇ ਆ ਕੇ ਪਰਾਲ ਜਿਹੜੇ ਸਾਂਭ ਸਾਂਭ ਸੰਭਾਲ ਕਰਨੀ, ਤੁਹਾਨੂੰ ਪਤਾ ਕਿ ਹੁਣ ਇਸ ਟਾਈਮ ਅੱਜ ਵੀ ਮੀਟਿੰਗ ਚੱਲਣ ਦੀ ਹੈ ਬਲਾਕ ਵਾਲਿਆਂ ਦੀ ਡੀਸੀ ਦਫ਼ਤਰ, ਉਹਦੇ ਵਿੱਚ ਇਹੀ ਪਰਾਲੀ ਨੂੰ ਸਾਂਭ ਸੰਭਾਲਣ ਵਾਸਤੇ। ਇਹਦੀਆਂ ਦੋ ਤਿੰਨ ਤਕ- ਟੈਕਨੀਕਾਂ ਤੁਹਾਨੂੰ ਪਤਾ ਹੀ ਹੋਣੀਆਂ। ਇੱਕ ਤਾਂ ਚਲੋ ਸੁਪਰ ਸੀਡਰ ਹੈ, ਬੜੇ ਚਿਰਾਂ ਦਾ ਆ ਰਿਹਾ, ਚੱਲਦਾ ਆ ਰਿਹਾ, ਵਧੀਆ ਚਲੋ ਰਿਜ਼ਲਟ ਵੀ ਹੈਗਾ ਵਾ, ਠੀਕ ਹੈ। ਪਿਛਲੇ ਸਾਲ ਇਹਨਾਂ ਨੇ ਟਰਬੋ ਸੀਡਰ ਕਰਕੇ ਇੱਕ ਮਸ਼ੀਨ ਜਿਹੜੀ ਬੜੀ ਪ੍ਰਮੋਟ ਕੀਤੀ ਸੀ ਯੂਨੀਵਰਸਿਟੀ ਵਾਲਿਆਂ ਨੇ। ਉਹ ਚਲੋ ਲੇਬਰ ਇੱਕ ਤਾਂ ਸਿਰ ਖਪਾਈ ਚਲੋ ਆਪਣੀ ਹੁੰਦੀ ਹੈ, ਪਰ ਉਹਨਾਂ ਕਰਕੇ ਸਿੱਧਾ ਆਪਾਂ ਛੱਟਾ ਮਾਰ ਦਈਏ ਡਾਇਆ ਦਾ ਤੇ ਆਪਣਾ ਬੀਜ ਆਪਾਂ ਕੇਰ ਦਈਏ ਉੱਤੇ, ਤੇ ਪਿੱਛੇ ਜਿਹੜਾ ਆਪਣਾ ਸਿੰਪਲ ਕਟਰ ਜਿਹੜਾ ਹੁੰਦਾ ਉਹ ਫੇਰ ਦਈਏ, ਰਿਜ਼ਲਟ ਉਹਦਾ ਵੀ ਸੇਮ ਹੁੰਦਾ। ਪਰ ਅਸੀਂ ਥੋੜ੍ਹਾ ਜਿਹਾ ਦੋ ਤਿੰਨ ਚੀਜ਼ਾਂ ਆਪਣੇ ਦਿਮਾਗ 'ਚ ਰੱਖਣੀਆਂ ਵਾ ਕਿ ਜੇ ਆਪਾਂ ਅ, ਇਹ ਚੀਜ਼ ਕਰ ਰਹੇ ਹਾਂ, ਠੀਕ ਹੈ, ਉਹਦੇ ਵਿੱਚ ਅਸੀਂ ਵੇਖਣਾ ਕਿ ਜਿਹੜੀ ਅ, ਝੋਨੇ ਦੀ ਗੋਭ ਦੀ ਸੁੰਡੀ ਨਾ ਹੋਵੇ। ਪਰਾਲੀ ਅਸੀਂ ਹਮੇਸ਼ਾ ਉਹੀ ਪੈਲੀ 'ਚ ਰੱਖਣੀ ਹੈ ਜਿਸ 'ਚ ਅ, ਗੋਭ ਦੀ ਸੁੰਡੀ ਝੋਨੇ ਦੀ ਨਾ ਹੋਵੇ, ਕਿਉਂਕਿ ਜਿਹੜੀ ਗੋਭ ਦੀ ਸੁੰਡੀ ਬਾਹਰ ਜਾ ਕੇ ਜਿਹੜੀ ਗੁਲਾਬੀ ਸੁੰਡੀ ਦਾ ਜਿਹੜਾ ਰੂਪ ਅ, ਜਿਹੜਾ ਕਰ ਲੈਂਦੀ, ਮਤਲਬ ਗੁਲਾਬੀ ਸੁੰਡੀ ਕਨਵਰਟ ਹੋ ਜਾਂਦੀ ਜਾ ਕੇ, ਠੀਕ ਹੈ। ਇਹ ਥੋੜ੍ਹਾ ਧਿਆਨ ਰੱਖਣਾ। ਬਾਕੀ ਜਿਹੜੀ ਜੇ ਤੁਹਾਨੂੰ ਲੱਗਦਾ ਕਿ ਗੋਭ ਦੀ ਸੁੰਡੀ ਪੈ ਗਈ ਹੈ, ਉਸ ਅ, ਜਿਹੜੀ ਜ਼ਮੀਨ ਦੀ ਜਿਹੜੀ ਪਰਾਲੀ ਆ ਜਾਂ ਤੁਸੀਂ ਚੁਕਾ ਦਿਓ ਤੇ ਜਾਂ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਲੋਕ ਕਲਾ ਮੰਚ ਮਜੀਠਾ ਦੇ ਕਲਾਕਾਰ ਪੇਸ਼ ਕਰਨ ਜਾ ਰਹੇ ਨੇ ਨਾਟਕ ਪੰਜਾਬ ਦੀ ਮਿੱਟੀ। ਇਹ ਸਾਡਾ ਪੰਜਾਬ ਸਾਥੀਓ, ਇਹ ਸਾਡਾ ਪੰਜਾਬ, ਸਤਲੁਜ ਬਿਆਸਾ ਰਾਵੀ ਜਿਸ ਦੇ ਜਹਿਲਮ ਅਤੇ ਚਨਾਬ। ਇਹ ਸਾਡਾ ਪੰਜਾਬ ਸਾਥੀਓ, ਇਹ ਸਾਡਾ ਪੰਜਾਬ। ਮਿੱਠੀ ਬਾਣੀ ਨਿਰਮਲ ਪਾਣੀ ਜਿਸ ਦੀਆਂ ਠੰਡੀਆਂ ਵਾਵਾਂ, ਧਰਤੀ ਸੰਤਾਂ ਭਗਤਾਂ ਬਖਸ਼ੀ ਗੁਰੂਆਂ ਦੀਆਂ ਦੁਆਵਾਂ। ਕਿਸਾਨ ਇਥੋਂ ਦੇ ਅੰਨ ਦੇ ਦਾਤੇ, ਹਰੇ ਖੇਤ ਖਲਿਆਣ, ਪਰ ਖੇਤੀਬਾੜੀ ਦੇ ਮਸਲੇ ਮੰਗਦੇ ਸਭ ਦਾ ਧਿਆਨ, ਪਰ ਖੇਤੀਬਾੜੀ ਦੇ ਮਸਲੇ ਮੰਗਦੇ ਸਭ ਦਾ ਧਿਆਨ। ਸੋ ਦੋਸਤੋ, ਸਾਡੇ ਪੁਰਾਣਾਂ ਦੇ ਸਾਥੀ ਸਾਡੀ ਜ਼ਿੰਦਗੀ ਤੇ ਸਾਡੀ ਖੇਤੀ ਨਾਲ ਜੁੜੀਆਂ ਹੋਈਆਂ ਸਾਨੂੰ ਗੱਲਾਂ ਦੱਸਦੇ ਨੇ। ਉਹ ਗੱਲ ਸੁਣ ਪੰਜਾਬ ਸਿਆਂ, ਤੇਰੇ ਹਵਾ ਮਿੱਟੀ ਤੇ ਪਾਣੀ, ਜੇ ਪਾਣੀ ਸਾਂਭੇ ਨਾ ਸਮਝ ਲੈ ਹੋ ਜੂ ਖਤਮ ਕਹਾਣੀ। ਬੜਾ ਖਰਚਾ ਖੇਤੀ ਦਾ, ਬੋਝੇ ਰਹਿਣ ਖਾਲੀ ਦੇ ਖਾਲੀ, ਵੱਲ ਵੇਖ ਜਵਾਕਾਂ ਦੇ ਕਿੱਧਰ ਗਈ ਚਿਹਰਿਆਂ ਦੀ ਲਾਲੀ।
ਨਵੀਆਂ ਤਕਨੀਕਾਂ ਨੂੰ ਆਓ ਖੇਤੀ ਵਿੱਚ ਅਪਣਾਈਏ,
ਤੇ ਸਾਥੀ ਆਏ ਪੁਰਾਣਾ ਤੋਂ, ਇਹਨਾਂ ਨਾਲ ਮਿਲ ਕੇ ਸਲਾਹ ਬਣਾਈਏ। ਸੋ ਦੋਸਤੋ, ਅਸੀਂ ਪੇਸ਼ ਕਰਨ ਜਾ ਰਹੇ ਹਾਂ ਨਾਟਕ। ਇਹ ਨਾਟਕ ਹੈ ਮੇਰਾ, ਇਸ ਦਾ, ਉਸ ਦਾ, ਸਾਡਾ, ਤੁਹਾਡਾ ਤੇ ਸਭ ਦਾ। ਸੋ ਪੇਸ਼ ਹੈ ਨਾਟਕ ਪੰਜਾਬ ਦੀ ਮਿੱਟੀ।
ਇਹ ਤਾਂ ਕੰਮ ਚੰਗਾ ਹੀ ਹੋ ਗਿਆ, ਸਾਰਾ ਦਿਨ ਪਾਣੀ ਚੱਲਦਾ ਰਹਿੰਦਾ ਆ, ਪਾਣੀ ਫ੍ਰੀ, ਬੱਤੀ ਫ੍ਰੀ। ਹੁਣ ਤਾਂ ਮੈਂ ਰੋਜ਼ ਆਪਣੇ ਘਰ ਨੂੰ ਧੋ ਧੋ ਕੇ ਚਮਕਾਇਆ ਕਰੂੰਗੀ।
ਉਹ ਚਾਚੀ, ਇਹ ਕੀ ਕਹਿਣੀ ਹੈ? ਤੈਨੂੰ ਨਹੀਂ ਪਤਾ ਪੰਜਾਬ 'ਚ ਤਾਂ ਪਾਣੀ ਪਹਿਲਾਂ ਮੁੱਕ ਚੱਲਿਆ।
ਤੈਨੂੰ ਕੀ ਪਤਾ ਆ, ਪਾਣੀ ਤਾਂ ਬਹੁਤ ਹੈਗਾ ਤੇ ਹੜ੍ਹ ਆਏ ਪਏ ਆ, ਤੂੰ ਕਿੰਨਾ ਪਾਣੀ ਮੁੱਕ ਜੂਗਾ।
ਓਏ ਕਿਹਨੂੰ ਸਮਝਾਉਣ ਡਿਆ ਵਾਂ? ਇਹਨੂੰ ਤੇ ਮੇਰੀ ਸਾਰੀ ਜ਼ਿੰਦਗੀ ਲੰਘ ਗਈ ਸਮਝਾਉਂਦਾ, ਇਹ ਤੇ ਉਦੋਂ ਨਹੀਂ ਸਮਝੀ। ਓਏ ਇਹ ਤੇ ਫਰਸ਼ ਐ ਚਮਕਾਉਂਦੀ ਆ ਆ ਜਿੱਦਾਂ ਵਿੱਚ ਆਪਣਾ ਮੂੰਹ ਵੇਖਣਾ ਹੋਵੇ ਇਹਨੇ।
ਲੈ, ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਨਹੀਂ ਵੇਖਦੇ ਆ? ਸਾਰਾ ਦਿਨ ਝੋਨੇ ਦੇ ਵਿੱਚ ਮੋਟਰ ਚੱਲਦੀ ਰਹਿੰਦੀ ਆ। ਜੇ ਮੈਂ ਚਾਰ ਬਾਲਟੀਆਂ ਨਾਲ ਅਹ, ਫਰਸ਼ ਕੀ ਧੋ ਲਿਆ, ਤੁਹਾਨੂੰ ਤਾਂ ਪਿੱਸੂ ਲੜਨ ਲੱਗ ਗਏ ਆ।
ਆਹੋ, ਸਾਡਾ ਝੋਨਾ ਸਾਰਿਆਂ ਨੂੰ ਦੇਦਾ, ਉਹ ਸਾਰਾ ਸਾਲ ਫੈਕਟਰੀਆਂ ਉਹ ਗੰਦਾ ਕਰਦੀਆਂ ਪਾਣੀ, ਉਹ ਕਿਸੇ ਨੂੰ ਨਹੀਂ ਦੇਦਾ।
ਹੁਣ ਨਾਲ ਚਾਚੀ, ਇਹਦਾ ਕੀ ਮਤਲਬ ਹੋਇਆ? ਜੇ ਉਹ ਆਪਣੇ ਝੋਨੇ ਵਿੱਚ ਇੰਨਾ ਪਾਣੀ ਦਾ ਪਾਣੀ ਵੇਸਟ ਕਰਦੇ ਨੇ ਤਾਂ ਆਪਾਂ ਵੀ ਉਨਾ ਪਾਣੀ ਵੇਸਟ ਕਰਾਂਗੇ ਆਪਣੇ ਘਰੇ। ਨਾਲੇ ਇਸੇ ਗੱਲ ਤੋਂ ਇੱਕ ਮੈਨੂੰ ਰਾਜਸਥਾਨ ਦੀ ਗੱਲ ਚੇਤਾ ਆਉਂਦੀ ਹੈ। ਉੱਥੇ ਇੱਕ ਮਾਂ ਜਦੋਂ ਆਪਣੇ ਬੱਚੇ ਨੂੰ ਨਵਾਉਂਦੀ ਹੈ ਨਾ, ਉਸ ਨੂੰ ਪਹਿਲਾਂ ਮੰਜੇ ਤੇ ਬਿਠਾਉਂਦੀ ਹੈ, ਫਿਰ ਉਹਦੇ ਥੱਲੇ ਇੱਕ ਪਰਾਤ ਚੁਕਾਉਂਦੀ ਹੈ।
ਹੂੰ।
ਉਹੀ ਪਰਾਤ ਵਿੱਚ ਜੋ ਪਾਣੀ ਇਕੱਠਾ ਹੋ ਜਾਂਦਾ ਨਾ, ਉਹ ਡੋਲਦੀ ਨਹੀਂ, ਪਸ਼ੂਆਂ ਨੂੰ ਡੋਲਦੀ ਹੈ।
ਹੂੰ, ਠੀਕ ਹੈ, ਆ ਬਾਤ ਹੈ ਜੀ।
ਹਾਂ।
ਜਦੋਂ ਮੈਂ ਵਿਆਹੀ ਆਈ ਸੀ ਨਾ, ਉਦੋਂ ਨਾ ਅਹ, ਨਲਕਿਆਂ ਦੇ ਗੇੜ ਕੇ ਤੇ ਪਾਣੀ ਕੱਢੀਦਾ ਸੀ, ਫਿਰ ਡੇਢ ਸੌ ਫੁੱਟ ਦੂਰੀ ਤੇ, ਫਿਰ ਹੁਣ ਤਿੰਨ ਸੌ ਫੁੱਟ ਡੂੰਘਾ ਬੋਰ ਚਲੇ ਗਿਆ।
ਓਏ ਮੈਨੂੰ ਤੇ ਲੱਗਦਾ ਹੁਣ ਤੀਜ ਉਹ ਗੱਲ ਹੋਣੀ ਹੈ ਬਈ ਪਾਣੀ ਹੋ ਗਏ ਡੂੰਘੇ ਤੇ ਝੋਨਾ ਲਾਉਣਾ ਹੀ ਛੱਡ ਦੇਣਾ।
ਐਵੇਂ ਛੱਡ ਦੇਣਾ ਲ- ਝੋਨਾ ਲਾਉਣਾ, ਦੋ- ਬੋਰ ਹੋਰ ਡੂੰਘਾ ਕਰਵਾ ਲਾਂਗੇ। ਰੱਬ ਦਾ ਦਿੱਤਾ ਬਹੁਤ ਕੁਛ ਆ।
ਉਹ ਚਾਚੀ,
ਚੱਲ ਛੱਡ ਪਰਾਂ, ਚੱਲ ਛੱਡ ਪਰਾਂ, ਮੈਂ ਖੇਤਾਂ ਨੂੰ ਚੱਲਿਆ ਤੇ ਤੂੰ ਵੀ ਗੇੜਾ ਮਾਰਿਆ।
ਚੱਲ।
ਚੱਲ ਠੀਕ ਹੈ, ਆ ਚੱਲੀਏ ਤਾਂ।
ਉਹ ਚਾਚੀ, ਉਹ ਚਾਚੀ, ਤੁਹਾਡੇ ਪਾਣੀ ਆਉਂਦਾ? ਮੈਂ ਹੁਣੇ ਮੋਟਰ ਛੱਡੀ, ਸਾਡੇ ਤੇ ਪਾਣੀ ਨਹੀਂ ਆਉਂਦਾ।
ਨਹੀਂ, ਮੈਂ ਤੇ ਆਪ ਮੋਟਰ ਚਲਾਈ, ਪਾਣੀ ਤੇ ਆਉਣ ਹੀ ਨਹੀਂ ਡਿਆ।
ਉਹ ਮੈਂ ਵੀ ਖੇਤਾਂ 'ਚ ਗਿਆ ਹਾਂ, ਪਾਣੀ ਤੇ ਉੱਥੇ ਵੀ ਨਹੀਂ ਆ ਰਿਹਾ। ਉਹ ਲੱਗਦਾ ਸਾਰੇ ਬਲਾਕ 'ਚੋਂ ਪਾਣੀ ਖਤਮ ਹੋ ਗਿਆ, ਪਿੰਡਾਂ ਦੇ ਬੋਰ ਬਹਿ ਗਏ ਆ।
ਲੈ। ਹੂੰ।
ਹਾਏ, ਮੇਰਾ ਤਾਂ ਅੱਧਾ ਫਰਸ਼ ਧੋਣ ਵਾਲਾ ਰਹਿ ਗਿਆ ਵਾ।
ਉਹ ਚਾਚੀ, ਤੈਨੂੰ ਫਰਸ਼ ਦੀ ਪਈ ਐ, ਮੇਰੀ ਸਬਜ਼ੀ ਦੀਆਂ ਕੈਰੀਆਂ ਮਰ ਜਾਣਗੀਆਂ।
ਆਹੋ, ਤੈਨੂੰ ਸਬਜ਼ੀਆਂ ਦੀ ਪਈ ਤੇ ਤੈਨੂੰ ਫਰਸ਼ ਦੀ। ਉਹ ਜੇ ਉਧਰ ਫਸਲ ਨਹੀਂ ਹੋਈ ਤਾਂ ਭੁੱਖੇ ਮਰਾਂਗੇ, ਭੁੱਖੇ।
ਭੁੱਖੇ ਕੀ ਮਰਾਂਗੇ, ਮੈਨੂੰ ਤਾਂ ਲੱਗਦਾ ਢਾਏ ਵੀ ਮਰਾਂਗੇ।
ਓਏ ਪੁੱਤਰਾ, ਉਹ ਸਾਡੇ ਦਾਦੇ ਪੜਦਾਦਿਆਂ ਨੇ ਪਾਣੀ ਵੇਖਿਆ ਹੀ ਖੂਹਾਂ ਤੇ ਨਹਿਰਾਂ ਵਿੱਚ, ਸਾਡੇ ਚਾਚੇ ਤਾਇਆਂ ਪਾਣੀ ਵੇਖਿਆ ਨਲਕਿਆਂ ਤੇ ਟੂਟੀਆਂ ਵਿੱਚ, ਤੇ ਅਸੀਂ ਅਸੀਂ ਪਾਣੀ ਵੇਖ ਰਹੇ ਹਾਂ ਬੋਤਲਾਂ 'ਚ, ਤੇ ਸਾਡੀ ਆਉਣ ਵਾਲੀ ਪੀੜ੍ਹੀ ਨੇ ਪਤਾ ਨਹੀਂ ਪਾਣੀ ਨੂੰ ਕਿੱਦਾਂ ਵੇਖਣਾ।
ਹੂੰ। ਹੂੰ।
ਓਏ ਹੁਣ ਤਾਂ ਮੱਕਿਓਂ ਪਰਾਂ ਜਾੜ ਹੀ ਆ। ਓ ਰੱਬਾ, ਉਹ ਕਿਹੜੇ ਸਿਆਪੇ 'ਚ ਫਸਾਤਾ ਹੀ ਸਾਨੂੰ।
ਉਹ ਚਾਚਾ, ਇਹ ਸਿਆਪਾ ਰੱਬ ਦਾ।
ਵੇਖੋ, ਇਹ ਵੀ ਦੱਸਦੇ ਨੇ ਕਿ ਇੱਕ ਟਨ ਝੋਨੇ ਦੀ ਪਰਾਲੀ ਵਿੱਚ ਪੰਜ ਪੁਆਇੰਟ ਪੰਜ ਕਿਲੋ ਨਾਈਟ੍ਰੋਜਨ, ਇੱਕ ਪੁਆਇੰਟ ਦੋ ਕਿਲੋ ਸਲਫਰ, ਦੋ ਪੁਆਇੰਟ ਤਿੰਨ ਕਿਲੋ ਫਾਸਫੋਰਸ ਤੇ ਚਾਰ ਸੌ ਕਿਲੋ ਜੈਵਿਕ ਕਾਰਬਨ ਹੁੰਦਾ ਹੈ। ਤੇ ਵੇਖ, ਜਦੋਂ ਅਸੀਂ ਇੱਕ ਟਨ ਝੋਨੇ ਦੀ ਪਰਾਲੀ ਨੂੰ ਸਾੜਦੇ ਹਾਂ ਨਾ, ਸਾਡਾ ਇੱਕ ਹਜ਼ਾਰ ਰੁਪਏ ਦਾ ਨੁਕਸਾਨ ਹੁੰਦਾ ਹੈ। ਭਾਵ ਕਿ ਇੱਕ ਏਕੜ ਪਿੱਛੇ ਤਿੰਨ ਹਜ਼ਾਰ ਰੁਪਏ ਦਾ ਨੁਕਸਾਨ।
ਤਿੰਨ ਹਜ਼ਾਰ ਦਾ
ਬਿਲਕੁਲ, ਆਓ ਝੋਨੇ ਦੀ ਪਰਾਲੀ ਨੂੰ ਮਿੱਟੀ ਵਿੱਚ ਮਿਲਾਈਏ ਤੇ ਪੰਜਾਬ ਦੀ ਮਿੱਟੀ ਦੀ ਉਪਜਾਊ ਸ਼ਕਤੀ ਵਧਾਈਏ। ਉਹ ਚੱਲ ਇੱਕ ਇਹ ਗੱਲ ਦੱਸ, ਐਤਕੀ ਤੂੰ ਪਰਾਲੀ ਦਾ ਕੀਤਾ ਕੀ ਆ?
ਭਾਜੀ, ਮੈਂ ਨਾ ਮਸ਼ਹੂਰੀਆਂ ਬੜੀਆਂ ਵੇਖੀਆਂ ਸੀ ਇਸ ਵਾਰ, ਉਹਨਾਂ 'ਚ ਮੈਨੂੰ ਦੱਸਿਆ ਸੀ ਬੇਲਰ ਦਾ ਕਿੱਦਾਂ ਵ- ਵਰਤੋਂ ਕਰਨੀ ਹੈ।
ਹਾਂ।
ਬੇਲਰ ਦੀ ਲਈ ਮਦਦ, ਮੈਂ ਬਣਾਏ ਗੱਠੇ ਪੱਚੀ ਪੱਚੀ ਕਿਲੋ ਦੇ, ਬਾਹਰ ਸ਼ਹਿਰ ਵਿੱਚ, ਨਾਲੇ ਪੈਸੇ ਕਮਾਏ ਭਾਜੀ।
ਹਾਂ। ਇੱਥੇ ਵੀਰ ਫੇਰ ਤੂੰ ਗਲਤੀ ਕਰ ਲਈ। ਉਹ ਤੇਰੀ ਤਾਂ ਉਹ ਗੱਲ ਹੋ ਗਈ ਬਈ ਦੁੱਧ ਰਿੜਕਿਆ, ਮੱਖਣ ਕੇ ਨੂੰ ਦੇਤਾ ਤੇ ਆਪ ਲੱਸੀ ਨਾਲ ਹੀ ਪੂਰੇ ਆ। ਵੇਖ, ਮਿੱਟੀ ਵਾਲੇ ਕੀੜੇ ਤੇ ਤੂੰ ਲੈ ਬਚਾ ਮਿੱਤਰ ਕੀੜੇ, ਪਰ ਪਰਾਲੀ ਵਾਲੇ ਤੱਤ ਦਿੱਤੇ ਤੂੰ ਵੇਚ ਤੇ ਉਹ ਹੁਣ ਬਾਜ਼ਾਰੋਂ ਲੈ ਕੇ ਪਾ ਰਿਹਾ। ਇੱਕ ਗੱਲ ਸੁਣ, ਜੇ ਤੂੰ ਤਿੰਨ ਸਾਲ ਪਰਾਲੀ ਆਪਣੀ ਉਹਦੇ ਵਿੱਚ ਮਿਲਾ ਲਈ ਨਾ ਖੇਤਾਂ 'ਚ, ਤੇ ਤਿੰਨ ਸਾਲ ਬਾਅਦ ਤੇਰੀ ਜਿਹੜੀ ਆ ਖਾਦ ਆ ਉਹ ਵੀ ਅੱਧੀ ਰਹਿ ਜਾਣੀ ਆ।
ਅੱਧੀ ਰਹਿ ਜਾਣੀ ਆ?
ਬਿਲਕੁਲ, ਜੇ ਤੂੰ ਛੇ ਬੋਰੀਆਂ ਪਾਉਣਾ ਤੇ ਬਾਅਦ ਵਿੱਚ ਤੂੰ ਤਿੰਨ ਪਾਇਆ ਕਰੇਗਾ। ਸੋ ਇਸ ਕਰਕੇ ਪੁਰਾਣਾ ਦੇ ਜਿਹੜੇ ਸਾਥੀ ਆਉਂਦੇ ਨੇ ਉਹਨਾਂ।